ਸਰੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹਲਕਾ ਭੋਆ ਦੇ, ਜਿੱਥੇ ਦੱਸੀ ਵਾਈਲਡ ਲਾਈਫ ਸੈਂਚੁਰੀ ਹੈਗੀ ਹੈ ਕਥਰੋੜ ਵਿੱਚ, ਜਿੱਥੇ ਜੰਗਲ ਦੇ ਵਿੱਚ ਅੱਗ ਲੱਗੀ ਹੈ। ਸੈਂਚੁਰੀ ਦੇ ਅੰਦਰ ਜੀ ਅੱਗ ਲੱਗੀ ਹੋਈ ਹੈ, ਬੜੀ ਭਿਆਨਕ ਅੱਗ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਦਸ ਤੁਹਾਨੂੰ ਵੀ ਦੱਸਾਂਗੇ, ਦਸ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜੀ, ਜੰਗਲ ਦੇ ਵਿੱਚ ਅੱਗ ਲੱਗੀ ਹੈ, ਇੰਨੀ ਭਿਆਨਕ ਅੱਗ ਲੱਗੀ ਹੈ। ਪਰ ਤੁਹਾਨੂੰ ਇਹ ਵੀ ਦੱਸੀ ਕਿ ਜਿੱਥੇ ਜਾਨਵਰ ਵੀ ਰਹਿੰਦੇ, ਜਾਨਵਰ ਅੰਦਰ ਕਈ ਤਰ੍ਹਾਂ ਦੇ ਜਾਨਵਰ ਅੰਦਰ ਜੀਵ ਜੰਤੂ ਹੈ, ਜਿਹੜੇ ਜਾਨਵਰ ਜਿਹੜੇ ਇੱਥੇ ਮਰ ਚੁੱਕੇ ਆ। ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ, ਤਸਵੀਰਾਂ ਦੀ ਦੇਖ ਸਕਦੇ ਹੋ ਮੇਰੇ ਪਿੱਛੇ, ਜਿੱਥੇ ਅ, ਗੁੱਜਰਾਂ ਦੇ ਕੁੱਪ ਵੀ ਹੈਗੇ ਆ, ਗੁੱਜਰਾਂ ਦੇ ਘਰ ਵੀ ਹੈਗੇ ਜਿਹੜੇ ਸਹਿਮੇ ਹੋਏ ਆ। ਆਪਣੇ ਸਮਾਨ, ਗੁੱਜਰਾਂ ਦੇ ਕੁੱਪਾਂ ਦਾ ਸਮਾਨ ਬਾਹਰ ਕੱਢ ਕੇ ਜਿਹੜੇ ਉਹ ਉਹ ਗੁੱਜਰ ਬੈਠ ਗਏ ਆ। ਪਰ ਪਤਾ ਕੋਈ ਨਹੀਂ ਕਿ ਅੱਗ ਦਾ ਜਾਂ ਵਹਾਅ ਕਿੱਧਰ ਨੂੰ ਵਧਿਆ। ਪਰ ਤੁਹਾਨੂੰ ਤਸਵੀਰਾਂ ਦੀ ਵਿੱਚ ਤਸਵੀਰਾਂ ਦੇਖ ਸਕਦੇ ਹੋ ਜੀ, ਅੱਗ ਦਾ ਜਿਹੜਾ ਇੰਨੀ ਭਿਆਨਕ ਅੱਗ ਲੱਗੀ ਹੈ ਇੱਥੇ। ਜਿਹੜੀ ਬੁਝਾਉਣ ਵਾਲੀ ਗੱਡੀ ਜਿਹੜੀ ਅਜੇ ਤੱਕ ਇੱਥੇ ਇੱਕ ਹੀ ਗੱਡੀ ਪਹੁੰਚੀ ਹੈ, ਪਰ ਐਡੇ ਵੱਡੇ ਜੰਗਲ ਨੂੰ ਜਿਹੜੀ ਅੱਗ ਲੱਗੀ ਹੈ, ਪਰ ਗੱਡੀ ਇੱਕ ਪਾਣੀ ਵਾਲੀ ਬੁਝਾਉਣ ਵਾਲੀ ਪਹੁੰਚੀ ਹੈ। ਪਰ ਜਿਹੜੀ ਕਿ ਇਸ ਪਾਣੀ ਨੂੰ ਜਿਹੜਾ ਕਾਬੂ- ਅਹ ਅੱਗ ਨੂੰ ਕਾਬੂ ਪਾਉਣਾ ਜਿਹੜਾ ਬੜਾ ਮੁਸ਼ਕਲ ਸਮ- ਲੱਗਿਆ ਕਿਤਾ। ਪਰ ਇਹ ਤੁਹਾਨੂੰ ਤਸਵੀਰਾਂ ਮੇਰੇ ਪਿੱਛੇ ਦਿਖ ਸਕਦੀ ਹੋ, ਪਰ ਇੱਥੇ ਅੱਗੇ ਜਾਣਾ ਸਾਡਾ ਵੀ ਮੁਸ਼ਕਿਲ ਹੈਗਾ ਕਿ ਜਿਹੜੀ ਹਿਸਾਬ ਦੀ ਅੱਗ ਲੱਗੀ ਹੈ। ਪਰ ਤੁਸੀਂ ਮੇਰੇ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਇੱਥੇ ਸੈਂਚੁਰੀ ਬਣਾਈ ਗਈ ਸੀ, ਪਰ ਇੱਥੇ ਜੇ ਦੱਸਿਆ ਜਾਂਦਾ ਹੈ ਕਿ ਇੱਕ ਪਿਕਨਿਕ ਜਿਹੜਾ ਸਪੋਟ ਬਣਾਇਆ ਗਿਆ ਸੀ, ਪਿਕਨਿਕ ਸਪੋਟ ਬਣਾਇਆ ਗਿਆ ਸੀ, ਪਰ ਇੱਥੇ ਜੇ ਅੱਗ ਲੱਗਣ ਦਾ ਜੇ ਕਾਰਨ ਹਜੇ ਤੱਕ ਤਾਂ ਨਹੀਂ ਪਤਾ ਲ- ਲੱਗਿਆ ਕਿ ਅੱਗ ਕਿਸ ਕਾਰਨ ਲੱਗੀ ਹੈ। ਪਰ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਅੱਗ ਇੰਨੀ ਭਿਆਨਕ ਅੱਗ ਲੱਗੀ ਹੈ। ਪਰ ਜੇ ਗੱਲ ਕਰਾਂਗੇ ਪ- ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ, ਇੱਥੋਂ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਪਰ ਜਿਹੜੀ ਇੱਥੇ ਅੱਗ ਦਾ ਜਿਹੜਾ ਕਾਰਨ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਕਿ ਅੱਗ ਦਾ ਲੱਗਣ ਦਾ ਕਾਰਨ ਕੀ ਹੈ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.